ਇਹ ਮਸ਼ੀਨ ਫਿਟਿੰਗ ਕਰਕੇ, ਪਾਈਪ ਲਾ ਕੇ ਤੇ ਇਹਨੂੰ ਆਪਾਂ ਲਾ ਦਾਂਗੇ ਇੱਥੇ ਇਹਦੇ ਤੇ, ਆਹ ਕੁੰਡੀ ਤੇ, ਤੇ ਫਿਰ ਇਹਦੇ ਨਾਲ ਗਾਂ ਚੋ ਕੇ ਚੈੱਕ ਕਰਕੇ ਤੁਹਾਨੂੰ ਦਿਖਾਵਾਂਗੇ। ਠੀਕ ਹੈ? ਕਿੱਧਰ ਤੁਰਿਆ ਫਿਰਦਾ? ਕਿੱਧਰ ਤੁਰਿਆ ਫਿਰਦਾ?
ਆ ਤੇ ਕਰੀ ਜਾਂਦਾ ਸੀਗਾ।
ਆਈ ਆਈ ਆ, ਚੱਲ ਚਲਾ ਬੋਲਿਆ ਕਰ। ਹੁਣ ਇਹਦਾ ਲਾਵਾਂਗੇ ਕਨੈਕਸ਼ਨ, ਇੱਥੋਂ ਤਾਰ ਪਾ ਕੇ ਤੇ ਐ ਉਹ ਉੱਥੇ ਉਹ ਸ਼ੂ ਤੇ ਚਲਾਵਾਂਗੇ ਇਹਨੂੰ। ਇੱਧਰ ਆਸੀਆਂ ਕਿਹੜੀਆਂ ਮਖੌਲ।
ਇਹਦੀ ਟੈਂਕੀ ਹੈ ਨਹੀਂ ਨਾ।
ਹੈਂ?
ਇਹਦੀ ਟੈਂਕੀ ਹੈ ਨਹੀਂ ਜਿਹੜੀ ਮੋਟਰ ਨਾਲ ਹੁੰਦੀ ਹੈ ਮਸ਼ੀਨ ਵਾਲੀ।
ਅੱਛਾ।
ਇਹ ਕੰਟਰੋਲ ਫਿਰ ਇੱਥੋਂ ਕਰਨਾ ਪੈਂਦਾ ਗੇਟ ਵਾਲ ਤੋਂ।
ਅੱਛਾ।
ਘੱਟ ਵੱਧ।
ਮਸ਼ੀਨ ਲਾ ਕੇ ਤੇ ਆਪਾਂ ਵੇਖਦੇ ਆਂ ਵੀ ਗਾਂ ਚੋਇਆਂ ਵੀ ਪ੍ਰੈਸ਼ਰ ਪ੍ਰੈਸ਼ਰ ਸਹੀ ਰਹਿੰਦਾ ਹੈ, ਘਟਦਾ ਵੱਧਦਾ ਤੇ ਨਹੀਂ, ਕਿਉਂਕਿ ਕਈ ਵਾਰ ਫਰਕ ਪੈ ਜਾਂਦਾ ਹੁੰਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Dhillon brother dairy farm channel ਤੇ। ਉਮੀਦ ਕਰਦਾ ਸਾਰੇ ਠੀਕ ਠਾਕ ਤੰਦਰੁਸਤ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਵੀ ਆਪਾਂ ਪਿਛਲੇ ਵਲੌਗ 'ਚ ਗਾਵਾਂ ਚੁਆਈ ਵਾਲੀ ਮਸ਼ੀਨ ਫਿੱਟ ਕੀਤੀ ਸੀ। ਇਹ ਆਪਾਂ ਲਈ ਸੀ ਸੈਕਿੰਡ ਹੈਂਡ ਮਸ਼ੀਨ ਤੇ ਇਹ ਜਾਮ ਸੀ, ਇਹਨੂੰ ਸਹੀ ਕਰਕੇ ਸਾਫ਼ ਕਰਕੇ ਵਿੱਚੋਂ ਚਾਲੂ ਕਰਕੇ ਤੇ ਆਪਾਂ ਫਿੱਟ ਕਰਤੀ ਸੀ ਕੰਧ ਨਾਲ। ਤੇ ਅੱਜ ਇਹਨੂੰ ਕਰਾਂਗੇ ਚਾਲੂ ਪੂਰੀ ਤਰ੍ਹਾਂ ਪਾਈਪ ਲਾ ਕੇ ਤੇ ਇਹਦੇ ਤੋਂ ਗਾਂ ਚੋ ਕੇ ਅੱਜ ਦਿਖਾਵਾਂਗੇ ਤੁਹਾਨੂੰ। ਜਿਹਨਾਂ ਜਿਹਨੇ ਪਿਛਲਾ ਵਲੌਗ ਫਿਟਿੰਗ ਵਾਲਾ ਨਹੀਂ ਦੇਖਿਆ ਹਜੇ, ਉਹ ਪਿਛਲਾ ਵਲੌਗ ਜ਼ਰੂਰ ਦੇਖੋ ਤੇ ਅੱਗੇ ਅੱਗੇ ਜੁੜੇ ਰਹੋ ਐਂਡ ਤੱਕ, ਤੁਹਾਨੂੰ ਸਾਰੀ ਫਿਟਿੰਗ ਦਿਖਾਵਾਂਗੇ ਇਹਦੀ। ਕਰਦੇ ਆਂ ਇਹਦੀ ਫਿਟਿੰਗ। ਹੋਰ ਠੀਕ ਠਾਕ ਜੀ? ਇਹ ਮਸ਼ੀਨ ਫਿਟਿੰਗ ਕਰਕੇ ਪਾਈਪ ਲਾ ਕੇ ਤੇ ਇਹਨੂੰ ਆਪਾਂ ਲਾ ਦਾਂਗੇ ਇੱਥੇ ਇਹਦੇ ਤੇ, ਆਹ ਕੁੰਡੀ ਤੇ, ਤੇ ਫਿਰ ਇਹਦੇ ਨਾਲ ਗਾਂ ਚੋ ਕੇ ਚੈੱਕ ਕਰਕੇ ਤੁਹਾਨੂੰ ਦਿਖਾਵਾਂਗੇ। ਇਹ ਆਪਾਂ ਲਈ ਸਪੇਅਰ ਮਸ਼ੀਨ, ਜਿਵੇਂ ਇਹ ਅੰਦਰ ਫਿੱਟ ਕਰਤੀ ਤੇ ਜਿਹੜੀ ਬਾਹਰ ਲੱਗੀ ਹੈ ਉਹ ਤਾਂ ਲੱਗੀ ਹੈ। ਇਹ ਜਿਵੇਂ ਮੀਂਹ ਕਣੀ ਤੋਂ ਕਈ ਵਾਰ ਹੁੰਦਾ ਵੀ ਫਿਰ ਆਪਾਂ ਇੱਥੇ ਅੰਦਰ ਲਿਆ ਕੇ ਗਾਵਾਂ ਚੋ ਲਾਂਗੇ, ਬਾਹਰ ਫਿਰ ਉਹ ਮਸ਼ੀਨ ਪੁੱਟ ਕੇ ਲਿਆਉਣੀ ਪੈਂਦੀ। ਸਪੇਅਰ ਲਈ ਹੈ, ਇਸੇ ਕਰਕੇ ਅੰਦਰ ਇਹਨੂੰ ਫਿੱਟ ਕਰਤਾ ਪੱਕਾ ਹੀ।
ਜਿਹੜਾ ਖਰਾਬ ਹੋ ਜਾਏ ਤੇ ਫਿਰ ਇਹ ਕੰਮ ਦੇ ਜਾਂਦੀ।
ਹਾਂ ਹਾਂ, ਵੀ ਕੰਮ ਰੁਕੇ ਨਾ।
ਗਾਵਾਂ ਮਿਲਦੀਆਂ ਨਹੀਂ ਨਾ ਫਿਰ।
ਗਾਵਾਂ ਹੱਥਾਂ ਤੇ ਸਹੀ ਗੱਲ ਨਹੀਂ ਚੋਂਦੀਆਂ ਨਹੀਂ ਬਾਅਦ ਚ, ਫਿਰ ਹੱਥ ਪਈ ਹੋਈ ਆ। ਇਹਨੂੰ ਕਰਦੇ ਫਿੱਟ ਹੁਣ ਇੱਥੇ ਪਾਈਪ ਲਾਉਣੇ ਆ ਇੱਥੇ ਤੇ ਕਲੰਪ ਲਾ ਕੇ ਚੰਗੀ ਤਰ੍ਹਾਂ ਪੱਕੀ ਪੂਰੀ ਫਿਟਿੰਗ ਕਰਾਂਗੇ ਵੀ ਕਿਸੇ ਪਾਸੋਂ ਇਹਦੀ ਵੈਕਿਊਮ ਲੀਕ ਨਾ ਹੋਵੇ, ਕਿਉਂਕਿ ਜੇ ਵੈਕਿਊਮ ਲੀਕ ਹੋ ਗਿਆ ਤਾਂ ਫਿਰ ਉੱਧਰੋਂ ਚੁਆਈ 'ਚ ਫਰਕ ਪੈਂਦਾ, ਟਾਈਮ ਜ਼ਿਆਦਾ ਲੱਗਦਾ ਜਾਂ ਗੈਸ ਲੀਕ ਹੋ ਜਾਂਦੀ, ਵੈਕਿਊਮ ਲੀਕ ਹੋ ਜਾਂਦਾ ਡਰੰਮੀ 'ਚੋਂ, ਪੂਰਾ ਵੈਕਿਊਮ ਨਹੀਂ ਬਣਦਾ ਤੇ ਫਿਰ ਕੰਮ ਸੈੱਟ ਨਹੀਂ ਰਹਿੰਦਾ। ਆਹ ਲਾ ਕੇ ਕਲੰਪ ਤੇ ਪੂਰੀ ਤਰ੍ਹਾਂ ਪੱਕਾ ਕੰਮ ਕਰਕੇ ਫਿਰ ਕਰਾਂਗੇ ਚੁਆਈ।
ਹਾਂਜੀ ਮਿੱਤਰੋ, ਆਪਾਂ ਪੈਪ ਲਾਈ ਸੀ ਨਾ ਜਿਹੜੀ, ਉਹ ਜ਼ਿਆਦਾ ਵੱਡੀ ਸੀ ਤੇ ਪੈਪ ਉਹ ਉੱਤੋਂ ਦੀ ਫਸਾ ਕੇ ਤੇ ਇੱਥੇ ਲਿਆ ਕੇ ਆਪਣੇ ਪਹਿਲਾਂ ਪੱਕੀਆਂ ਲੱਗੀਆਂ ਹੋਈਆਂ, ਪਹਿਲਾਂ ਮਸ਼ੀਨ ਅੰਦਰ ਰੱਖੀ ਲੱਗੀ ਹੋਈ ਸੀ ਨਾ, ਤੇ ਇੱਥੇ ਇਹਨੂੰ ਟੇਪ ਵਲ ਦਾਂਗੇ। ਫਿਰ ਕੀ ਹੈ, ਇੱਥੋਂ ਹਿਲਦੀ ਨਹੀਂ, ਇੱਥੇ ਪੱਕਾ ਲੱਗ ਜੂਗਾ। ਤੇ ਆਹ ਜਿਹੜੀਆਂ ਕੁੰਡੀਆਂ ਨੇ, ਇਹਨਾਂ 'ਤੇ ਲਾਈਨਰ ਟੰਗੇ ਜਾ ਕਰਨਗੇ ਜੇ ਟੰਗਣੇ ਹੋਣ ਤਾਂ, ਹਨਾ।
ਹਾਂ।
ਫਿਟਿੰਗ ਫੁਟਿੰਗ ਕਰੀ ਜਾਂਦੇ ਆ। ਇੱਧਰ ਮਹਿਮਾਨ ਆ ਗਏ। ਹਾਂਜੀ ਜਨਾਬ, ਕੀ ਹਾਲ ਚਾਲ ਨੇ?
ਠੀਕ ਆ।
ਨਜ਼ਾਰੇ?
ਐਵੇਂ ਕਹੂਗਾ ਨਾ, ਐਵੇਂ ਕਹੂਗਾ ਜਦੋਂ ਪੁੱਛ ਲਓ।
ਹੈਲੋ ਕਰ, ਹੈਲੋ ਤੇ ਕਰ।
ਠੀਕ ਆ, ਠੀਕ ਆ।
ਠੀਕ ਹੈ? ਕਿੱਧਰ ਤੁਰਿਆ ਫਿਰਦਾ, ਕਿੱਧਰ ਤੁਰਿਆ ਫਿਰਦਾ?
ਆ ਤੇ ਕਰੀ ਜਾਂਦਾ ਸੀਗਾ।
ਆਈ ਆਈ ਆ, ਚੱਲ ਚਲਾ ਬੋਲਿਆ ਕਰ, ਰਾਮ ਰਾਮ ਕਰਦੇ, ਰਾਮ ਰਾਮ।
ਰਾਮ ਜੀ ਬਹੂ।
ਆਰਾਮ ਨਾਲ ਸੁੱਤੇ ਪਏ।
ਹੁਣ ਕਿੱਧਰ ਚੱਲਿਆ?
ਮੀਟਰ
ਘਰੇ।
ਇਹਦਾ ਕਿੱਥੇ ਹੈਗਾ?
ਨਜ਼ਾਰੇ ਲੈਂਦੇ ਨੇ ਵਿੱਚ, ਕਦੇ ਐ ਨੂੰ ਕਦੇ ਐ ਨੂੰ।
ਮੀਟਰ ਵਾਲਾ ਇਹਦਾ ਦੇ ਦੇ ਵਾਲਾ।
ਆ ਨਾਲ ਮੀਟਰ ਵੀ ਲੱਗਾ ਹੈ, ਇਹਦੇ ਤੋਂ ਰੀਡਿੰਗ ਪਤਾ ਲੱਗ ਜਾਂਦੀ ਵੀ ਵੈਕਿਊਮ ਕਿੰਨਾ ਹੈ, ਪ੍ਰੈਸ਼ਰ।
ਉਹ ਚੁੱਕੀ ਗਈ ਅੱਗੋਂ।
ਭਾਰ ਤੁਸੀਂ ਪਾਇਆ, ਚੁੱਕੀ ਤਾਂ ਜਾਣੀ ਫਿਰ, ਭਾਰ ਨਾ ਨਾ ਪਾਓ।
ਕਰੰਟ ਲਾਈ ਹੁਣ।
ਹਾਂ, ਹੁਣ ਇਹਦਾ ਲਾਵਾਂਗੇ ਕਨੈਕਸ਼ਨ, ਇੱਥੋਂ ਤਾਰ ਪਾ ਕੇ ਤੇ ਐ ਉਹ ਉੱਥੇ ਉਹ ਸ਼ੂ ਤੇ ਚਲਾਵਾਂਗੇ ਇਹਨੂੰ, ਐਂ ਦੇ ਉੱਪਰ ਉੱਪਰ ਤਾਰ ਪਾ ਕੇ, ਤਾਰ ਉੱਪਰੋਂ ਦੀ ਲਿਆ ਕੇ ਤੇ ਆਪਾਂ ਇੱਥੇ ਲੈ ਆਂਦੀ ਤੇ ਸ਼ੂ ਲਾ ਕੇ ਫਿਰ ਲਾਵਾਂਗੇ, ਫਿਰ ਲਾਉਣੀ ਤੇ ਲਾਉਣਾ ਸੌਖਾ ਹੋ ਜਾਂਦਾ। ਆਪਾਂ ਕਿਵੇਂ ਬੈਠੇ
ਲੈਣ ਮੈਨੂੰ ਕਿੱਥੇ ਪਾਇਆ ਸੀ?
ਲੈਣ ਵਾਲਾ ਸਾਡਾ ਟਰਾਲੀਆਂ 'ਚ ਫਿਰਦਾ। ਐਂ ਤਾਂ ਨਾ ਕਰੋ ਯਾਰ, ਰੈਪੂਟੇਸ਼ਨ ਹੁੰਦੀ ਲੈਂਡਮੈਨ ਦੀ। ਸਾਡੀ ਦੇਸੀ ਕੁਰਸੀ, ਕੁਰਸੀ ਨਹੀਂ ਪੌੜੀ ਆਹ ਦੇ ਉੱਤਰ ਉੱਤੋਂ ਤਾਰ ਤੇ ਉਹ ਪੈਪ ਲਾਈ ਸਾਰਾ ਇਹਦੇ ਉੱਤੇ ਬਹਿ ਕੇ ਲਾਈ।
ਫੋਟੋ ਪਕੜਨਾ।
ਜਿੰਨੇ ਪੁੱਠੇ ਕੰਮ ਸਾਰੇ ਜੱਟਾਂ ਕੋਲ। ਸ਼ੂ ਲਾ ਕੇ ਤੇ ਫਿਰ ਇਹਨੂੰ ਲਮਕਾ ਦਿਆ ਕਰਾਂਗੇ, ਜਦੋਂ ਲੋੜ ਹੋਈ ਫਿਰ ਉੱਥੇ ਲਾ ਤਾ, ਕਿਉਂਕਿ ਹੁਣ ਤਾਂ ਆਪਣਾ ਸਪੀਕਰ ਲੱਗਾ ਹੋਇਆ ਇੱਕ ਤਰ੍ਹਾਂ, ਗੁਰਬਾਣੀ ਲਾਈ ਦੀ ਇਹਦੇ ਤੇ। ਜਦੋਂ ਚੋਣੀ ਹੋਈ ਉਦੋਂ ਆਪਾਂ ਇਹ ਉਹ ਸ਼ੂ ਲਾ ਦਿਆਂਗੇ ਤੇ ਆਹ ਵਾਲਾ ਲਾ ਦਿਆਂਗੇ।
ਸ਼ਰਮਾ।
ਲਓ ਵੀ ਚਲਾ ਤਾ, ਸ਼ੂ ਲੱਗ ਗਿਆ, ਲਾ ਕੇ ਹੁਣ ਟਰਾਈ ਲੈ ਕੇ ਵੇਖਦੇ। ਚੱਲ ਪਈ, ਓਕੇ ਰਿਪੋਰਟਾਂ ਡਨ ਕਰ ਦਿਓ। ਇੱਧਰ ਆਸੀਆਂ ਕਿਹੜੀਆਂ ਮਖੌਲ।
ਡਰੰਮੀ ਲਾਤੀ, ਹੁਣ ਉਧਰੋਂ ਲਾਉਣੇ ਆ ਤੇ ਟਿਚਕ ਟਿਚਕ ਕਰਾ ਕੇ ਵੇਖਦੇ ਆ। ਉੱਤੋਂ ਚੱਲੀ ਜਾਂਦਾ ਸਾਰਾ ਜੁਗਾੜ। ਤੇ ਆਪਾਂ ਆਹ ਚੁੱਕਣੀ ਦੀ ਡੱਡ ਜੀ। ਲਓ ਵੀ ਚੱਲ ਪਈ, ਡਨ ਇੱਥੋਂ ਤੱਕ ਜਿੰਨਾ ਕੀਤਾ ਡਨ। ਇੱਧਰ ਤੁਹਾਨੂੰ ਵੈਕਿਊਮ
ਚੱਲਦਾ।
ਚੱਲਦਾ ਚੱਲਦਾ ਬਿਲਕੁਲ ਪੂਰਾ ਸਹੀ ਹੈ।
ਲੀਕ ਹੈ ਉਤੋਂ।
ਠੀਕ ਹੈ, ਕੋਈ ਨਹੀਂ, ਉਹ ਕਰਦੇ ਆ ਸਹੀ।
ਪ੍ਰੈਸ਼ਰ ਘੱਟ ਕੀਤਾ ਹੈ।
ਘੱਟ ਕੀਤਾ ਪ੍ਰੈਸ਼ਰ। ਹਾਂ
ਇਹਦੀ ਟੈਂਕੀ ਹੈ ਨਹੀਂ ਨਾ।
ਹੈਂ
ਇਹਦੀ ਟੈਂਕੀ ਹੈ ਨਹੀਂ ਜਿਹੜੀ ਮੋਟਰ ਨਾਲ ਹੁੰਦੀ ਹੈ ਮਸ਼ੀਨ ਵਾਲੀ।
ਅੱਛਾ
ਇਹ ਕੰਟਰੋਲ ਪਿਆ ਇੱਥੋਂ ਕਰਨਾ ਪੈਂਦਾ ਗੇਟ ਵਾਲ ਤੋਂ।
ਅੱਛਾ, ਹਾਂ, ਆਮ ਤੌਰ ਤੇ ਮਸ਼ੀਨਾਂ ਦੇ ਨਾਲ ਟੈਂਕੀ ਲੱਗੀ ਹੁੰਦੀ ਆ।
ਘੱਟ ਵੱਧ। ਆ ਬੰਦ ਜ਼ਿਆਦਾ ਹੋ ਗਿਆ ਇੱਥੇ।
ਹਾਂ,
ਇੱਥੇ ਘੱਟ ਜਾਂਦਾ।
ਆਹੋ, ਇਹ ਨਾ ਆਮ ਤੌਰ ਤੇ ਮਸ਼ੀਨਾਂ ਦੇ ਨਾਲ ਟੈਂਕੀ ਲੱਗੀ ਹੁੰਦੀ ਆ, ਉਹ ਵੈਕਿਊਮ ਆਪੇ ਕੰਟਰੋਲ ਕਰਦੀ ਆ ਵੀ ਇਹਨੂੰ ਜ਼ਿਆਦਾ ਛੇੜਨਾ ਨਹੀਂ ਪੈਂਦਾ। ਤੇ ਇਹਦਾ ਉਹ ਪ੍ਰੋਜੈਕਟ ਹੈ ਹੀ ਨਹੀਂ, ਇਹਦਾ ਕਰਕੇ ਫਿਰ ਇਹਨੂੰ ਇੱਥੋਂ ਘੱਟ ਵੱਧ ਆ ਸੈਟਿੰਗ ਵੈਟਿੰਗ ਕਰਨੀ ਪੈਂਦੀ।
ਪ੍ਰੈਸ਼ਰ ਬਹੁਤ ਆ, ਕਿੱਥੇ ਗਈ।
ਪ੍ਰੈਸ਼ਰ ਤਾਂ ਪੂਰਾ ਸਹੀ ਹੈਗੇ।
ਪੰਦਰਾਂ ਤਾਂ ਸਹੀ ਕੱਢ ਦੇਣੀ ਧਾਰ। ਦੋ ਸੌ ਤੇ ਚੱਲੂਗੀ ਸਹੀ।
ਹਾਂ, ਦੋ ਸੌ ਤੇ,
ਦੋ ਸੌ।
ਚਲੋ ਦੋ ਸੌ ਤੇ ਕਰ ਦਿਓ ਫਿਰ। ਆ ਪੂਰਾ ਵਧੀਆ ਚੱਲੀ ਜਾਂਦੀ ਆ ਇਹ, ਇੱਥੋਂ ਨਾ ਕਿਸੇ ਪਾਸਿਓਂ ਵੀ ਲੀਕ ਨਹੀਂ ਗੀ ਤੇ ਪੂਰਾ ਪ੍ਰੈਸ਼ਰ ਬਣਾਈ ਖਲੋਤੀ ਵਧੀਆ। ਇੱਕ ਡਰਮੀ ਹੋਣ ਕਰਕੇ ਮਸ਼ੀਨ ਦੀ ਆਵਾਜ਼ ਵੀ ਘੱਟ ਹੈ। ਜਿਹੜੀ ਆਪਣੇ ਕੋਲ ਪਹਿਲੀ ਮਸ਼ੀਨ ਹੈ, ਉਹ ਦੋ ਡਰਮੀਆਂ ਇਕੱਠੀਆਂ ਲਾਈ ਦੀਆਂ, ਉਹਦੀ ਥੋੜ੍ਹੀ ਜਿਹੀ ਆਵਾਜ਼ ਇਹਦੇ ਨਾਲੋਂ ਜ਼ਿਆਦਾ ਹੈ। ਬਾਕੀ ਹੁਣ ਇਹਦੇ ਤੇ ਚੁਆਈ ਕਰਦੇ ਆ, ਗਾਂ ਨੂੰ ਲਾਉਣੇ ਮਸ਼ੀਨ। ਟਾਈਮ ਚੁਆਈ ਦਾ ਹੋ ਹੀ ਚੱਲਿਆ, ਉਹ ਵੀ ਤੁਹਾਨੂੰ ਦਿਖਾਵਾਂਗੇ ਅੱਗੇ। ਕੋਸਾ ਫਿਰ ਟਰਾਲੀ ਤੇ ਚੜ੍ਹ ਗਏ।
ਇੱਕ ਦਿਨ ਆਇਆ ਪਲਾਨ ਉਹ ਜਦੋਂ ਆਇਆ ਅੱਗੋਂ ਦੱਬਦੇ ਸੀ, ਬੰਦ ਨਹੀਂ ਹੋਇਆ ਸਾਫ ਹੋਣ ਵਾਲੀ, ਤੂੰ ਛੱਡ ਗਿਆ ਵੇਖ।
ਕੀ ਕਰਨਾ ਫਿਰ? ਖੋਲ ਲਿਆ ਜੇ।
ਲੀਕ ਹੈ ਥੋੜਾ ਜਿਹਾ।
ਅੱਛਾ, ਟੇਪ ਲਾ ਕੇ ਲਾਵਾਂਗੇ। ਠੀਕ, ਭਾਫਾਂ ਬੰਦ ਕਰੀਏ।
ਫੀਤਾ ਬੰਦ ਕਰਾਂਗੇ, ਭਾਫਾਂ ਬੰਦ
ਲਓ ਵੀ ਉਹਦੇ ਨਿੱਪਲ ਦੀ ਤੇ ਪੈ ਟੇਪ ਵਲ ਕੇ ਥੋੜ੍ਹੀ ਜਿਹੀ ਤੈਨੂੰ ਦੁਬਾਰਾ ਕੱਸ ਦਿੰਨੇ। ਫਿਰ ਕੀ ਹੈ ਵੀ ਜਿਹੜਾ ਮਾੜਾ ਮੋਟਾ ਲੀਕ ਹੈ ਉਹ ਹਟ ਜਾਊਗਾ।
ਕਰੀ।
ਚਲਾਵਾਂ ਦੁਬਾਰਾ?
ਹੂੰ।
ਚੱਲ ਵੀ ਉੱਪਰੋਂ ਲੀਕ ਹੈ, ਉਹਨੂੰ ਉੱਤੋਂ ਮਾੜਾ ਜਿਹਾ ਕੁਛ ਕਰੋ।
ਨਹੀਂ ਨਹੀਂ ਨਹੀਂ, ਉਹ ਤਾਂ ਆਪ ਹੀ ਡਾਊਨ ਕੀਤਾ ਹੈ।
ਅੱਛਾ, ਆਪ ਕੀਤਾ ਆ। ਪੂਰੀ ਵਧੀਆ ਚੱਲੀ ਜਾਂਦੀ, ਇੱਕ ਨੰਬਰ ਵੇਖੋ।
ਹੁਣ ਇਹਦੇ ਤੇ ਤੁਹਾਨੂੰ ਚੁਆਈ ਕਰਕੇ ਦਿਖਾਉਣੇ ਆ। ਲਓ ਬਈ, ਟਾਈਮ ਚੁਆਈ ਦਾ ਹੋ ਗਿਆ ਤੇ ਮਸ਼ੀਨ ਲਾਵਾਂਗੇ ਆਪਾਂ ਇੱਕ ਗਾਂ ਨੂੰ ਟਰਾਈ ਕਰਨ ਵਾਸਤੇ, ਤੇ ਥਣ ਧੋ ਤੇ ਹੁਣ ਇਹਨੂੰ ਕਰਦੇ ਆ ਔਨ ਇੱਥੋਂ। ਚੱਲ ਪਈ। ਤੇ ਹੁਣ ਇਹਨੂੰ ਮਸ਼ੀਨ ਲਾ ਕੇ ਤੇ ਆਪਾਂ ਵੇਖਦੇ ਹਾਂ ਵੀ ਗਾਂ ਚੋਇਆਂ ਵੀ ਪ੍ਰੈਸ਼ਰ ਪ੍ਰੂਸ਼ਰ ਸਹੀ ਰਹਿੰਦਾ ਹੈ, ਘਟਦਾ ਵੱਧਦਾ ਤੇ ਨਹੀਂ, ਕਿਉਂਕਿ ਕਈ ਵਾਰ ਫਰਕ ਪੈ ਜਾਂਦਾ ਹੁੰਦਾ। ਓਕੇ,
ਹਾਂ,
ਵਧੀਆ ਚੱਲੀ ਜਾਂਦੀ ਅਜੇ ਤੱਕ ਤਾਂ। ਸਾਰੀ ਗਾਂ ਚੋ ਕੇ ਵੇਖਾਂਗੇ ਆਪਾਂ,
ਥੋੜਾ ਜਿਹਾ ਵਧਾਈਏ ਨਾ।
ਵਧਾ ਲਓ, ਵੇਖ ਲਓ। ਗਾਂ ਪੂਰੀ ਐ ਠੰਡੀ ਆਪਣੀ, ਜਮਾ ਨਹੀਂ ਹਿੱਲਦੀ ਮਸ਼ੀਨ ਲਾਇਆ। ਬਿਨਾਂ ਰੱਸੀ ਤੋਂ ਮਸ਼ੀਨ ਲਾ ਲਈ ਦੀ ਇਹਨੂੰ, ਤੇ ਮਸ਼ੀਨ ਲਾ ਕੇ ਵੀ ਪਾਸੇ ਵੀ ਹੋਈਏ ਇਹਨੇ ਹਿੱਲਣਾ ਤਾਂ ਵੀ ਨਹੀਂ। ਥੋੜ੍ਹਾ ਬਹੁਤ ਪ੍ਰੈਸ਼ਰ ਜਿਹੜਾ ਸੈੱਟ ਕਰਾਂਗੇ। ਸਪੀਡ ਵੱਧ ਗਈ ਇਧਰੋਂ,
ਚੱਲ ਘੱਟ ਕੱਢ ਦੀ। ਠੀਕ ਹੈ, ਠੀਕ ਹੈ।
ਪੂਰੀ ਖਲੋਤੀ ਵਧੀਆ ਵਧੀਆ ਚੱਲੀ ਜਾਂਦੀ ਮਸ਼ੀਨ ਹਜੇ ਤੱਕ।
ਹੈਂ,
ਅਸੀਂ ਇੱਧਰ ਚੈੱਕ ਕਰਦੇ ਮਸ਼ੀਨ ਤੇ ਵੱਡੇ ਸਰਦਾਰ ਸਾਹਿਬ ਉਹਨਾਂ ਚਿਰ ਬਾਹਰ ਇੱਕ ਦੋ ਗਾਵਾਂ ਜਿੰਨੀਆਂ ਚੋਈਆਂ ਜਾਂਦੀਆਂ ਚੋਣਗੇ, ਤੇ ਉਹਨਾਂ ਨੂੰ ਫਿਰ ਆਪਾਂ ਆਹ ਮਸ਼ੀਨ ਵੀ ਆਪ ਹੀ ਮਤਲਬ ਡਰੰਮੀ ਇਹ ਵੀ ਲਾ ਕੇ ਤੇ ਬਾਹਰ ਲੈ ਜਾਂਗੇ, ਫਿਰ ਆਪਾਂ ਵੀ ਇੱਧਰੋਂ ਵੀ ਚੋਵਾਂਗੇ। ਇਕੱਲੇ ਜਾਣਾ ਗਾਵਾਂ ਚੋਵੇ ਤੇ ਟਾਈਮ ਬਹੁਤ ਲੱਗ ਜਾਂਦਾ। ਕਿੰਨਾ ਕੁ ਟਾਈਮ ਲੱਗ ਜਾਂਦਾ ਵੈਸੇ ਅੰਦਾਜ਼ਾ? ਵੈਸੇ ਤਾਂ ਵਾਹਵਾ ਹੀ ਲੱਗ ਜਾਂਦਾ।
ਚਾਲੀ ਕੁ ਮਿੰਟ ਲੱਗਦੇ।
ਇਕੱਲੇ ਬੰਦੇ ਤੋਂ ਚਾਲੀ ਮਿੰਟ ਲੱਗ ਜਾਂਦੇ ਆ ਤਕਰੀਬਨ ਸਾਰੀਆਂ ਗਾਵਾਂ ਚੋਂਦਿਆਂ ਨੂੰ, ਤੇ ਜੇ ਦੋ ਜਾਣੇ ਹੋਣ ਤੇ ਟਾਈਮ ਅੱਧਾ। ਆਹ ਹੀ ਫਾਇਦਾ ਟੈਕਨੋਲੋਜੀ ਦਾ। ਹੁਣ ਆਪਣੇ ਓਵਰਆਲ ਜੇ ਧਿਆਨ ਮਾਰੀਏ ਤੇ ਆਪਣੀਆਂ ਤਿੰਨ ਮਸ਼ੀਨਾਂ, ਮਤਲਬ ਕਿ ਦੋ ਮਸ਼ੀਨਾਂ ਨਾਲ ਆਪਾਂ ਤਿੰਨ ਗਾਵਾਂ ਇੱਕੋ ਟਾਈਮ ਤੇ, ਹਾਂ ਤਿੰਨ ਡਰਮੀਆਂ ਹੋ ਗਈਆਂ, ਦੋ ਤਿੰਨ ਗਾਵਾਂ ਤਿੰਨ ਗਾਵਾਂ ਆਪਾਂ ਇੱਕ ਟਾਈਮ ਤੇ ਚੋ ਸਕਦੇ ਹਾਂ।
ਦੋ ਮਸ਼ੀਨਾਂ, ਤਿੰਨ ਡਰਮੀਆਂ ਹੋ ਗਈਆਂ। ਹਾਂ,
ਤਿੰਨੇ ਬੰਦੇ ਹੋਣ, ਮੈਂ ਵੀ ਨਾਲ ਲੱਗਾ ਹੋਵਾਂ ਤਾਂ। ਵੈਸੇ ਮੈਂ ਵੀ ਚੋ ਲੈਣਾ ਹੁੰਦਾ ਜਿੱਦਣ ਮਤਲਬ ਦੋਵਾਂ 'ਚੋਂ ਕੋਈ ਘਰੇ ਨਾ ਹੋਵੇ ਜਾਂ ਦੋਵੇਂ ਨਾ ਹੋਣ, ਉੱਦਣ ਫਿਰ ਡਿਊਟੀ ਮੇਰੇ 'ਤੇ ਹੁੰਦੀ।
ਬਾਕੀ ਆ ਵਧੀਆ ਚੱਲੀ ਜਾਂਦੀ ਅਜੇ ਤੱਕ। ਓਕੇ ਰਿਪੋਰਟਾਂ ਨੇ ਨਾ ਜੇ
ਹਾਂ, ਵਧੀਆ।
ਸਕਸੈਸਫੁਲ ਆਪਣਾ ਕੰਮ। ਅਵੇ ਗਾਂ ਚੋਈਗੀ ਪੂਰੀ ਸਕਸੈਸਫੁਲ, ਵਧੀਆ ਚੋਏਗੀ ਗਾਂ। ਓਕੇ ਰਿਪੋਰਟਾਂ ਨਜ਼ਾਰੇ ਵਧੀਆ ਸੈੱਟ, ਕੰਮ ਵਧੀਆ ਚੱਲ ਗਿਆ ਆਪਣਾ ਬਿਜ਼ਨਸ ਪ੍ਰੋਡਕਟ।
ਸੈੱਟ ਕੰਮ।
ਹਾਂਜੀ ਮਿੱਤਰੋ, ਧੰਨਵਾਦ ਤੁਹਾਡਾ ਸਾਰੀ ਵੀਡੀਓ ਵੇਖਣ ਲਈ। ਆਪਾਂ ਮਸ਼ੀਨ ਚਲਾ ਕੇ ਫਿਟਿੰਗ ਕਰਕੇ ਪੂਰੀ ਤੇ ਗਾਂ ਵੀ ਚੋ ਕੇ ਵੇਖ ਲਈ ਪੂਰੀ ਵਧੀਆ, ਇੱਕ ਨੰਬਰ ਗੱਲਬਾਤ ਪੂਰੀ ਵਧੀਆ, ਨਜ਼ਾਰੇ ਵਧੀਆ ਚੱਲੀ, ਪੈਸੇ ਲਾਏ ਸਫਲ,
ਠੀਕ ਹੈ, ਵਧੀਆ ਚੱਲੀ ਆ। ਹੋਰ। ਪੂਰੇ।
ਹੋਰ ਆਪਾਂ ਨੂੰ ਕੀ ਚਾਹੀਦਾ? ਧੰਨ
ਹੁਣ ਉਹ ਖਰਾਬ ਹੋ ਜੇ, ਚੱਕਰ ਬਣ ਜੇ, ਆਪਣੀ ਹੈਗੀ ਆ, ਜਦੋਂ ਮਰਜ਼ੀ ਚਲਾ ਲਈਏ।
ਹਾਂ ਹਾਂ ਆਪਾਂ ਨੂੰ ਕਿਸੇ ਵੱਲ ਵੇਖਣ ਦੀ ਲੋੜ ਨਹੀਂ।
ਮੀਂਹ ਕਣੀ ਹੋਵੇ ਤਾਂ ਅੰਦਰ ਚੋ ਸਕਦੇ ਜਦੋਂ ਮਰਜ਼ੀ।
ਹਾਂ, ਇੱਥੇ ਆਪਾਂ ਦੇ ਉੱਤੇ ਪਾ ਦਾਂਗੇ ਕੁਝ ਫਾਈਬਰ ਫੂਬਰ ਵੀ ਜਿਹੜਾ ਮੀਂਹ ਵਾਛੜ ਨਾ ਪਵੇ ਇਹਨੂੰ। ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ। ਜਿੰਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰੋ। ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਧੰਨਵਾਦ, ਰੱਬ ਰਾਖਾ।
ਰੱਬ ਰਾਖਾ।